ਪਾਕਿਸਤਾਨ ਸ਼੍ਰੀ ਨਨਕਾਣਾ ਸਾਹਿਬ ਦੇ ਵਿੱਚ ਮੌਜੂਦਾਂ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਚਰਨਸ਼ੋਪਾਪਤ ਧਰਤੀ ਹੈ ਜਦੋਂ ਸੇਵਾਦਾਰ ਨੂੰ ਕਿਹਾ ਵੀ ਤੂੰ ਜਾ ਕੋਈ ਘਰ ਰਹਿ ਤੈ ਨਹੀਂ ਗਿਆ ਸੇਵਾਦਾਰ ਨੇ ਸੋਚ ਕੇ ਕਿਹਾ ਹਾਂ ਇੱਕ ਘਰ ਰਹਿ ਗਿਆ ਮੀਰ ਆਲਮਾ ਦਾ ਇੱਕ ਬਾਬਾ ਅਕਾਲ ਰੂਪ ਜਾਨਾ ਬਾਬੀ ਮਰਦਾਨਾ ਤਾਂ ਉਹ ਹੁਣੇ ਵੀ ਲੋਕਾਂ ਦੇ ਖੜੇ ਹੋ ਰਿਹਾ ਜਦੋਂ ਤਾਂ ਉਹ ਵੰਸ਼ ਦੇਖ ਲਏ ਤਾਂ ਵੱਡ ਭਾਗ ਸਾਰੀ ਸੰਗਤ ਮਹਿਸੂਸ ਕਰਦੀ ਹੈ ਪੰਜਾਬ ਦੀ ਬਾਬਾ ਨਾਨਕ ਜਿੱਤੇ ਕਿਰਪਾ ਕਰਦਾ ਉਹਨੂੰ ਮਹਿਸੂਸ ਤੇ ਉਹਨੂੰ ਹੁੰਦਾ ਹਰ ਕਿਸੇ ਨੂੰ ਤੇ ਉਹ ਨਹੀਂ ਹੁੰਦਾ ਅਸੀਂ ਜੋ ਵੀ ਹੈ ਗੁਨਾਹਗਾਰ ਹੈ ਬਦਕਾਰ ਹੈ ਸਿਆਹਕਾਰ ਹੈ ਜੋ ਵੀ ਹੈ ਤੇ ਬੰਦਾ ਹੀ ਹੈ ਲੇਕਿਨ ਬਾਬਾ ਨਾਨਕ ਜਿੱਤੇ ਤੇ ਆਪਣਾ ਹੱਥ ਫੇਰਦਾ ਉਹਨੂੰ ਮਹਿਸੂਸ ਹੁੰਦਾ ਰੂਹ ਕੰਡੇ ਉਹਨਾਂ ਦੇ ਵੀ ਖੜੇ ਹੁੰਦੇ ਨੇ ਪਾਛ ਤੇ ਆਹੀ ਹੈ ਕਿ ਇਹ ਤਾਰਾ ਹਟ ਜਾਣੀਆਂ ਚਾਹੀਦੀਆਂ ਆਪਣਾ ਕਾਨੂੰਨ ਦੇ ਮੁਤਾਬਿਕ ਉਹ ਆਪਣਾ ਦੇਖਭਾਲ ਕਰਨ ਔਰ ਸੰਗਤਾਂ ਨੂੰ ਖੁੱਲੀ ਛੁੱਟੀ ਦੇਣ ਦਰਸ਼ਨ ਦੇ ਧਾਰੇ ਦੀ ਔਰ ਅਸੀਂ ਵੀ ਜਾਈਏ ਇੱਥੋਂ ਤੱਕ ਕਿ ਫੋਨ ਵੀ ਆਉਂਦੇ ਰਹੇ ਇੰਡੀਆ ਚੋਂ ਜਿਨ੍ਹਾਂ ਨੇ ਸਾਡੀ ਸਕਿਉਰਿਟੀ ਰੱਖਣੀ ਸੀ ਸਰਕਾਰੀ ਲੈਵਲ ਤੇ ਲੇਕਿਨ ਅਫਸੋਸ ਕਿ ਵੀਜ਼ਾ ਨਹੀਂ ਲੱਗਾ ਉਹ ਬੜਾ ਦੁੱਖ ਹੋਇਆ ਔਰ ਜਿਹੜਾ ਗੁਲਦਸਤਾ ਗੁਰੂ ਨਾਨਕ ਜੀ ਨੇ ਬਣਾਇਆ ਸੀ ਨਾ ਗੁਲਦਸਤਾ ਬਣਾਇਆ ਸੀ ਰੰਗ ਭਰੰਗੇ ਫੁੱਲ ਪਾ ਕੇ ਤੇ ਉਹ ਜਿਹੜੇ ਫੁੱਲ ਸੀ ਨਾ ਉਹ ਮਸਬਦ ਖੋਲ ਸੀ ਮਸਬਦੀ ਜੱਪੀ ਕੋ ਆਤੀ ਕਿ ਦੂਰ ਦਰਾਜ਼ਾ ਕੁਛ ਨਹੀਂ ਹੈਗਾ ਸਿਰਫ ਇਨਸਾਨੀਅਤ ਹੈ ਉਹ ਛਣ ਖੋਲ ਕਿਤਾਬ ਨੂੰ Hindu ਵੱਡਾ ਕਿ Muslim ਮਨੋਈ ਬਾਬਾ ਆਖੇ ਹਾਜੀਆਂ ਸ਼ੂਭਾ ਅਮਲਾਬਾਜੋ ਦੋਹੀ ਰੋਈ ਤੇ ਆਪਨੇ ਮੈਸੇਜ ਦਿੱਤਾ ਮੇਰ ਮਸਜਿਦ ਸਿਦਕ ਮਸੱਲਾ ਹਕ ਹਲਾਲ ਕੁਰਾਨ ਸ਼ਰਮ ਸੁਨਨ ਤਸੀਲ ਰੋਜ਼ਾ ਹੋ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਬ ਨੂੰ ਆਸ ਤਸਬੀਹ ਸਾਤ ਇਸ ਭਾਵ ਸੀ ਨਾਨਕ ਰੱਖੇ ਲਾਜ ਉਹ ਤਸਬੀਹ ਕਰਨੀ ਹੈ ਸਾਵਾਂ ਦੀ ਕਰਨੀ ਹੈ ਤੇ ਇਹ ਜਦੋਂ ਪੈਗਾਮ ਮਿਲਦਾ ਸੀ ਤੇ ਮੁਸਲਮਾਨ ਕਹਿੰਦੇ ਸੀ ਬਾਬਾ ਤੇ ਸਾਡਾ ਕਿੰਤੂ ਪਰੰਤੂ ਚ ਪੈਣ ਦੀ ਲੋੜ ਨਹੀਂ ਇਨਸਾਨੀਅਤ ਦਾ ਦਰਸ ਇੱਕ ਦੂਜੇ ਦੀ ਤੜਪ ਇੱਕ ਦੂਜੇ ਨਾਲ ਪਿਆਰ ਕੋਈ ਵੀ ਮਜ਼ਹਬ ਹੋਵੇ ਐਹੀ ਬਾਬਾ ਜੀ ਦਾ ਪੈਗਾਮ ਸੀ ਤੇ ਭਾਈ ਮਰਦਾਨਾ ਦੀ ਦੀ ਅਨਸਪੰਸ ਹੁੰਦੇ ਆ ਅਸੀਂ ਐਹੀ ਪੈਗਾਮ ਤੁਹਾਨੂੰ ਵੀ ਦਵਾਂਗੇ ਔਜ਼ਾਰ ਟੀਵੀ ਦੇ ਫੇਸਬੁਕ ਅਤੇ YouTube ਪੇਜ ਦੇ ਨਾਲ ਜੁੜੇ ਹੋਏ ਹਾਂ ਮੈਂ ਤੁਹਾਡੇ ਨਾਲ ਜਖਸੀਰ ਸਿੰਘ ਇਸ ਵਕਤ ਪਾਕਿਸਤਾਨ ਸ਼ਿਰਨਨ ਕਾਨਾ ਸਾਹਿਬ ਦੇ ਵਿੱਚ ਮੌਜੂਦ ਹਾਂ ਗੁਰੂ ਨਾਨਕ ਪਾਸ਼ਾ ਦੀ ਜਿਹੜੀ ਚਰਨਸ਼ੋਪ ਪ੍ਰਾਪਤ ਧਰਤੀ ਹੈ ਉੱਥੇ ਮੌਜੂਦ ਹਾਂ ਕਿਉਂਕਿ ਬਚਪਨ ਗੁਰੂ ਨਾਨਕ ਪਾਸ਼ਾ ਦਾ ਇੱਥੇ ਬਤੀਤ ਹੁੰਦਾ ਅਸੀਂ ਗੱਲਬਾਤ ਕਰਾਂਗੇ ਗੁਰੂ ਨਾਨਕ ਪਾਸ਼ਾ ਜੀ ਦੇ ਨਾਲ ਭਾਈ ਮਰਦਾਨਾ ਜੀ ਸੀਗੇ ਤਾਂ ਉਹਨਾਂ ਦੇ ਵੰਸ਼ ਦੇ ਵਿੱਚੋਂ ਪੀੜੀ ਸਾਡੇ ਨਾਲ ਨੇ ਅਸੀਂ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚ ਭਾਈ ਸਾਹਿਬ ਜੀ ਤੁਸੀਂ ਭਾਈ ਮਰਦਾਨਾ ਜੀ ਦੀ ਹੋਰਾਂ ਦੇ ਵੰਸ਼ ਦੇ ਵਿੱਚੋਂ ਇੱਥੇ ਪਹੁੰਚੇ ਹੋ ਤੁਸੀਂ ਪੰਜਾਬ ਵੀ ਆਏ ਸੀਗੇ ਅੰਮ੍ਰਿਤਸਰ ਹੀ ਪਹੁੰਚੇ ਸੀਗੇ ਤਾਂ ਕੀ ਲੱਗਦਾ ਜਦੋਂ ਇੱਥੇ ਆਨੇ ਹੋ ਮਹਿਸੂਸ ਕੀ ਹੁੰਦਾ ਹੈ ਕੀ ਜ਼ੈਨ ਦੇ ਵਿੱਚ ਜੋ ਸੰਗਤ ਵੀ ਆਂਦੀ ਹੈ ਕੀ ਕੁਝ ਹੁੰਦਾ ਹੈ ਹਾਂ ਜੀ ਵੀਰ ਜੀ ਦਾਸ ਭਾਈ ਮਰਦਾਨਾ ਜੀ ਦੀ 18ਵੇਂ ਸੰਬੰਦ ਦਾਸ ਭਾਈ ਨਈਮ ਪਾਹਲਾਲ ਔਰ 19ਵੇਂ ਸੰਬੰਦ ਤੋਂ ਮੁਹੰਮਦ ਸਰਫਰਾਜ਼ हुसैन ਲਾਲ ਉਹ ਠਾਰਵੀਅਨ ਸਬੰਸਿਓ ਮੇਰਾ ਭਰਾ ਬੈਠੇ ਨੇ ਮੁਹੰਮਦ ਹੁਸੈਨ ਲਾਲ ਉਹ ਸੀ ਜੱਥਾ ਭਾਈ ਲਾਲ ਜੀ ਦਾ ਭਾਈ ਲਾਲ ਜੀ ਦੇ ਪੁੱਤਰ ਬਾਕੀ ਮਹਿਸੂਸ ਕਰਨ ਵਾਲੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਕਿਰਪਾ ਕੀਤੀ ਬਾਬਾ ਮਰਦਾਨੇ ਚ ਤੇ ਤੇ ਔਰ ਐਸੀ ਕਿਰਪਾ ਕੀਤੀ ਕਿ ਪੂਰੀ ਸੰਗਤਾਂ ਨੂੰ ਬੁਲਾਇਆ ਉਦੋਂ ਰਾਏ ਦੀ ਪੋਏ ਦੀ ਤਲਵੰਡੀ ਪੂਰੀ ਸੰਗਤਾਂ ਨੂੰ ਬੁਲਾਇਆ ਕਿ ਨਾਮਦਾਦ ਬਖਸ਼ਣਾ ਮੈਂ ਕਿਸੇ ਇੱਕ ਨੂੰ ਲੈ ਕੇ ਆਉਂ ਜੀ ਤੇ ਕੋਈ ਵੀ ਤਿਆਰ ਨਹੀਂ ਹੋਇਆ ਸਭ ਕਹਿੰਦੇ ਸੀ ਸ਼ਾਮ ਨੂੰ ਆਵਾਂਗੇ ਸ਼ਾਮ ਨੂੰ ਆਵਾਂਗੇ ਇਹ ਖੁਸ਼ਕਿਸਮਤੀ ਸੀ ਭਾਈ ਮਰਦਾਨਾ ਜੀ ਦੀ ਜਦੋਂ ਸੇਵਾਦਾਰ ਨੂੰ ਕਿਹਾ ਵੀ ਤੂੰ ਜਾ ਕੋਈ ਘਰ ਰਹਿ ਤੈ ਨਹੀਂ ਗਿਆ ਸੇਵਾਦਾਰ ਨੇ ਸੋਚ ਕੇ ਕਿਹਾ ਹਾਂ ਇੱਕ ਘਰ ਰਹਿ ਗਿਆ ਮੀਰਾ ਆਲਮਾ ਦਾ ਤੇ ਉੱਥੇ ਗਏ ਤੇ ਇਹ ਕਿਰਪਾ ਗੁਰੂ ਨਾਨਕ ਦੇਵ ਜੀ ਦੀ ਰੱਬ ਵੱਲੋਂ ਇੱਕ ਤੋਹਫਾ ਸੀ ਜਿਹੜਾ ਸਾਨੂੰ ਮਿਲਿਆ ਗੁਰੂ ਨਾਨਕ ਜੀ ਦਾ ਸਾਥ ਭਾਈ ਮਰਦਾਨਾ ਜੀ ਦੇ ਨਾਲ ਭਾਈ ਮਰਦਾਨਾ ਜੀ ਦਾ ਸਾਥ ਗੁਰੂ ਨਾਨਕ ਦੇ ਜੀ ਦੇ ਨਰਾਜ਼ ਅਸੀਂ ਬਹੁਤ ਖੁਸ਼ਕਿਸਮਤ ਹੈ ਔਰ ਬਹੁਤ ਹੀ ਚੰਗਾ ਲੱਗਦਾ ਵੈ ਇਹ ਸੰਗਤਾ ਪਿਆਰ ਕਰਦੀਆਂ ਨੇ ਤੇ ਅਸੀਂ ਇਹਦਾ ਬਾਰ ਕੀ ਕਰਦੇ ਕਿਰਪਾ ਗੁਰੂ ਨਾਨਕ ਦੇ ਜੀ ਦੀਆਂ ਜਿਨ੍ਹਾਂ ਨੇ ਇਹ ਬਖਸ਼ਿਆ ਇੱਜ਼ਤ ਬਖਸ਼ੀ ਅਸੀਂ ਬਹੁਤ ਉਹਨਾਂ ਦੇ ਸ਼ੁਕਰਗੁਜ਼ਾਰ ਹੈ ਬਾਬੇ ਨਾਨਕ ਦੇ ਕਿ ਭਾਈ ਮਰਦਾਨਾ ਇੱਕ ਸ਼ਬਦ ਸਰਵਣ ਕਰਦੇ ਆ ਇੱਕ ਬਾਬਾ ਅਕਾਲ ਰੂਪ ਦੂਜਾ ਬਾਬੀ ਮਰਦਾਨਾ ਅੱਛਾ ਤਾਂ ਉਹ ਹੁਣ ਵੀ ਲੋਕਾਂ ਦੇ ਖੜੇ ਹੋ ਰਿਹਾ ਜਦੋਂ ਤਾਂ ਉਹ ਵੰਸ਼ ਦੇਖ ਲੀਏ ਤਾਂ ਵੱਡ ਭਾਗ ਸਾਰੀ ਸੰਗਤ ਮਹਿਸੂਸ ਕਰਦੀ ਹੈ ਪੰਜਾਬ ਦੀ ਜਿਹੜੀ ਹੈ ਹਾਂਜੀ ਜੇਰਾ ਦੇਖੋ ਮੇਰੀ ਗੱਲ ਸੁਣੋ ਬਾਬਾ ਨਾਨਕ ਜਿੱਤੇ ਕਿਰਪਾ ਕਰਦਾ ਉਹਨੂੰ ਮਹਿਸੂਸ ਤੇ ਉਹਨੂੰ ਹੁੰਦਾ ਹਰ ਕਿਸੇ ਨੂੰ ਤੇ ਉਹ ਨਹੀਂ ਹੁੰਦਾ ਅਸੀਂ ਜੋ ਵੀ ਐ ਗੁਨਾਹਗਾਰ ਐ ਬਦਕਾਰ ਐ ਸਿਆਹਕਾਰ ਐ ਜੋ ਵੀ ਐ ਤੇ ਬੰਦਾ ਹੀ ਐ ਲੇਕਿਨ ਬਾਬਾ ਨਾਨਕ ਜੀ ਦੇ ਤੇ ਆਪਣਾ ਹੱਥ ਫੇਰਦਾ ਉਹਨ ਮਹਿਸੂਸ ਹੁੰਦਾ ਰੂਹ ਕੰਡੇ ਉਹਨਾਂ ਦੇ ਵੀ ਖੜੇ ਹੁੰਦੇ ਨੇ ਕੱਲ ਜਿਸ ਯੂਨੀਵਰਸਿਟੀ ਸਰਕਾਰੀ ਤੌਰ ਤੇ ਕੀਰਤਨ ਕੀਤਾ ਸੀ ਸੰਗਤਾਂ ਆਏ ਅਸੀਂ ਚੇਅਰ ਰੱਖੀ ਐ ਤੇ ਗੁਰੂ ਨਾਨਕ ਦੇ ਮਹਾਰਾਜ ਦੀ ਤੇ ਬੀਬੀਆਂ ਸੀ ਕੀਰਤਨ ਕੀਤਾ ਤੇ ਉਹ ਕਹਿੰਦੇ ਜੀ ਅਸੀਂ ਇਹ ਚੜਨਾ ਦੀ ਮਿੱਟੀ ਲਿਜਾਣੀ ਐ ਅਸੀਂ ਕਹਿੰਦੇ ਜੀ ਅਸੀਂ ਗੁਰੂ ਅਸੀਂ ਬڑے ਗੁਨਾਹਗਾਰ ਆ ਤੁਸੀਂ ਬਸ ਠੀਕ ਐ ਪਿਆਰ ਮੁਹੱਬਤ ਤੇ ਇਹ ਜਿਹਦੇ ਤੇ ਹੱਥ ਫੇੜਦੇ ਬਾਬਾ ਨਾਨਕ ਜੀ ਤੇ ਉਹਦੇ ਤੇ ਠੀਕ ਐ ਹਰ ਕਿਸੇ ਦੇ ਥੋੜੇ ਰੂਹ ਕੰਡੇ ਖਰੇ ਹੁੰਦੇ ਨੇ ਦੁਨੀਆ ਭਲੀ ਸੋ ਭਲੀ ਲਵੀ ਫਿਰਦੀ ਐ ਇਹ ਜਿੱਥੇ ਖਾਸ ਕਰਮ ਹੁੰਦਾ ਉਹਦੇ ਤੇ ਹੀ ਹੁੰਦਾ ਹ ਹੁਣੇ ਵੀ ਜਿਵੇਂ ਤੁਸੀਂ ਸ਼ਬਦ ਕੀਰਤਨ ਕਰਦੇ ਹੋ ਜਿਵੇਂ ਤੁਹਾਨੂੰ ਸੰਗਤ ਐਵੇਂ ਦਾ ਪਿਆਰ ਮਿਲਦੀ ਐ ਮਿਲਦੀ ਐ ਮਾਨ ਮਹਿਸੂਸ ਹੁੰਦਾ ਦੋ ਵੀ ਤਾ ਕੋਈ ਜ਼ੈਨ ਦੇ ਵਿੱਚ ਅਜਿਹੀ ਗੱਲ ਹੁੰਦੀ ਆ ਕਿ ਸੰਗਤ ਆਂਦੀ ਆ ਪੰਜਾਬ ਦੇ ਵਿੱਚੋਂ ਪਰ ਵਿੱਚ ਤਾਰਾ ਨੇ ਵੀ ਉਹ ਹਟ ਜਾਣ ਤੇ ਫਿਰ ਸਾਰੇ ਚੰਗੀ ਤਰ੍ਹਾਂ ਵੀ ਮਿਲਿਆ ਕਰੀਏ ਸਾਰੇ ਹਾਂਜੀ ਬਿਲਕੁਲ ਜੀ ਸੰਗਤਾਂ ਦਾ ਪਿਆਰ ਹੈ ਉਹ ਸੰਗਤਾਂ ਦਾ ਜਿਹੜਾ ਤਰੀਕੀ ਵਿਰਸਾ ਉਹ ਇੱਥੇ ਹੀ ਹੈ ਇੱਥੇ ਪੰਜਾਬ ਚ ਲੈਹਦੇ ਪੰਜਾਬ ਚ ਹੀ ਹੈ ਵਿਰਸਾ ਤੇ ਖੁਆਇਸ਼ ਤੇ ਆਹੀ ਹੈ ਕਿ ਇਹ ਤਾਰਾ ਹਟ ਜਾਣੀਆਂ ਚਾਹੀਦੀਆਂ ਆਪਣਾ ਕਾਨੂੰਨ ਦੇ ਮੁਤਾਬਿਕ ਉਹ ਆਪਣਾ ਦੇਖਭਾਲ ਕਰਨ ਔਰ ਸੰਗਤਾਂ ਨੂੰ ਖੁੱਲੀ ਛੁੱਟੀ ਦੇਣ ਦਰਸ਼ਨ ਦੇਦਾਰੇ ਦੀ ਔਰ ਅਸੀਂ ਵੀ ਜਾਈਏ ਤੇ ਅਸੀਂ ਵੀ ਦਰਸ਼ਨ ਦੇਦਾਰੇ ਕਰੀਏ ਬੜੀ ਦਫਾ ਗਏ ਆ ਬਹੁਤ ਧੰਨਵਾਦ ਵਾਦੀਆਂ ਸੀ ਅੰਬੈਸੀ ਦੇ ਇੱਕ ਵੀਜ਼ੇ ਲਾਂਦੀ ਹੈ ਲੇਕਿਨ ਅੱਜ ਕੱਲ ਜਿਹੜਾ 4-5 ਸਾਲ ਤੋਂ ਥੋੜਾ ਮੁਸ਼ਕਲ ਦਾ ਸਾਹਮਣਾ ਹੈ ਕਿ ਸਾਨੂੰ ਸ਼ਰੋਮਣੀ ਕਮੇਟੀ ਵਾਲਿਆਂ ਨੇ ਬੁਲਾਇਆ ਸਰਕਾਰੀ ਪੱਦਰ ਲੈਵਲ ਤੇ ਬੁਲਾਇਆ ਆਪਣਾ ਅੰਬਰਸਰ ਖਾਲਸਾ ਕਾਲਜ ਵਾਲਿਆਂ ਨੇ ਬੁਲਾਇਆ ਗੁਰਦਾਸਪੁਰ ਉਸੇ ਉਸੇ ਹੀ ਸਿਲਸਲੇ ਚ ਤੇ ਫਿਰ ਸੁਲਤਾਨਪੁਰ ਲੋਧੀ ਹਾਂਜੀ ਲੇਕਿਨ ਸਾਰੇ ਇੰਤਜ਼ਾਮਾਤ ਮੁਕੰਮਲ ਹੋ ਗਏ ਸੀ ਤੇ ਇੱਥੋਂ ਤੱਕ ਕਿ ਫੋਨ ਵੀ ਆਉਂਦੇ ਰਹੇ ਇੰਡੀਆ ਚੋਂ ਜਿਨ੍ਹਾਂ ਨੇ ਸਾਡੀ ਸਕਿਉਰਿਟੀ ਰੱਖਣੀ ਸੀ ਸਰਕਾਰੀ ਲੈਵਲ ਤੇ ਜੀ ਲੇਕਿਨ ਅਫਸੋਸ ਕਿ ਵੀਜ਼ਾ ਨਹੀਂ ਲੱਗਾ ਉਹ ਬੜਾ ਦੁੱਖ ਹੋਇਆ ਤੇ ਦੇਖੋ ਮਾਨ ਸਨਮਾਨ ਦਰਗਾਹਾਂ ਦਾ ਮੰਦਰਾਂ ਦਾ ਮਸਜਿਦਾਂ ਦਾ ਤੇ ਦਰਬਾਰਾਂ ਦਾ ਜਿਹੜਾ ਵੀਜ਼ਾ ਉਹਨ ਸੌਖਾ ਕਰਨਾ ਚਾਹੀਦਾ ਹੈ ਆਪਣੀ ਤੁਸੀਂ ਕਾਰਵਾਈ ਪੂਰੀ ਕਰੋ ਲੇਕਿਨ ਮੇਰੀ ਬੇਨਤੀ ਹੈ ਕਿ ਵੀਜ਼ੇ ਦੀ ਜਰਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਲਾ ਕੇ ਦੇਓ ਤਾਂ ਕਿ ਅਸੀਂ ਸੰਗਤਾਂ ਦੇ ਦਰਸ਼ਨ ਕਰੀਏ ਸੰਗਤ ਬਹੁਤ ਬੁਲਾਨਦੀ ਪਈ ਹੈ ਤੇ ਅਸੀਂ ਫਿਰ ਦੁਬਾਰਾ 2017 ਚਗੇਸਾਂ ਤੇ ਕੋਸ਼ਿਸ਼ ਹੈ ਤੇ ਫੇਰ ਜਾਈਏ ਫੇਰ ਜਾਈਏ ਕੋਈ ਇੱਥੋਂ ਪੰਜਾਬ ਦੇ ਸਾਰੇ ਮਿਲ ਰਹੇ ਨੇ ਤੁਹਾਡੇ ਨਾਲ ਗੱਲਬਾਤ ਵੀ ਕਰ ਰਹੇ ਨੇ ਜਿਵੇਂ ਭਾਈ ਸਾਹਿਬ ਜੀ ਵੀ ਵੀਡੀਓ ਬਣਾ ਰਹੇ ਸੀਗੇ ਤਾਂ ਕੀ ਲੱਗਦਾ ਵੀ ਕੀ ਮੈਸੇਜ ਦੇ ਕੇ ਭੇਜੀਏ ਪੰਜਾਬ ਨੂੰ ਇੱਥੋਂ ਕੋਈ ਆਂਦਾ ਕਿ ਮੈਸੇਜ ਦੇ ਕੇ ਭੇਜ ਲਈ ਮੈਸੇਜ ਹੈ ਹੀ ਪਿਆਰ ਮੁਹੱਬਤ ਅਮਨ ਔਰ ਜਿਹੜਾ ਗੁਲਦਸਤਾ ਗੁਰੂ ਨਾਨਕ ਜੀ ਦੇ ਨੇ ਬਣਾਇਆ ਸੀ ਨਾ ਗੁਲਦਸਤਾ ਬਣਾਇਆ ਸੀ ਰੰਗ ਭਰੰਗੇ ਫੁੱਲ ਪਾ ਕੇ ਤੇ ਉਹ ਜਿਹੜੇ ਫੁੱਲ ਸੀ ਨਾ ਉਹ ਮਸਜਦ ਦੇ ਫੁੱਲ ਸੀ ਉਹ ਆਪਸ ਚ ਜੋੜ ਤੇ ਫੁੱਲਾਂ ਦੀ ਆਪਸ ਚ ਜੱਫੀ ਪੁਆਈ ਮਸਜਦ ਦੀ ਮਸਜਬਾਦੀ ਜੱਫੀ ਪੁਆਦੀ ਕਿ ਦੂਰ ਦਰਾਜ਼ਾ ਕੁਛ ਨਹੀਂ ਹੈਗਾ ਸਿਰਫ ਇਨਸਾਨੀਅਤ ਹੈ ਤੇ ਉਹ ਤੁਸੀਂ ਲੈ ਕੇ ਜਾਓ ਜਿਵੇਂ ਪੁੱਛੇ ਭਾਈ ਗੁਰਦਾਸ ਜੀ ਕਹਤੇ ਪੁੱਛਣ ਖੋਲ ਕਿਤਾਬ ਨੂੰ Hindu ਵੱਡਾ ਕਿ Muslim ਮਨ ਉਹ ਹੀ ਬਾਬਾ ਆਖੇ ਹਾਜੀਆਂ ਸ਼ੂਭ ਅਮਲਾਬਾਜੋਂ ਦੋਹੀ ਰੋਈ ਤੇ ਆਪਨੇ ਮੈਸੇਜ ਦਿੱਤਾ ਮੇਰ ਮਸਜਿਦ ਸਦਕ ਮਸੱਲਾ ਹਕ ਹਲਾਲ ਕੁਰਾਨ ਸ਼ਰਮ ਸੁਨਨ ਤਸੀਲ ਰੋਜ਼ਾ ਹੋ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਬ ਨੂੰ ਆ ਤਸਬੀਹ ਸਾਤ ਇਸ ਭਾਵ ਸੀ ਨਾਨਕ ਰੱਖੇ ਇਲਾਜ ਉਹ ਤਸਬੀਹ ਕਰਨੀ ਸਾਵਾਂ ਦੀ ਕਰਨੀ ਹੈ ਤੁਸੀਂ ਤੇ ਇਹ ਜਦੋਂ ਪੈਗਾਮ ਮਿਲਦਾ ਸੀ ਤੇ ਮੁਸਲਮਾਨ ਕਹਿੰਦੇ ਸੀ ਬਾਬਾ ਤੇ ਸਾਡਾ ਤੇ ਉਹ ਇਹੋ ਜਿਹਾ ਪਿਆਰ ਵੰਡ ਕੇ ਗਏ ਆ ਤੇ ਉਹ ਪਿਆਰ ਨੂੰ ਬਰਕਰਾਰ ਰੱਖਣਾ ਚਾਹੀਦਾ ਸੰਗਤਾਂ ਨੂੰ ਇਹ ਹੀ ਹੈ ਕਿ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹੋ ਬਾਬੇ ਦੀ ਉਹ ਤਾਲੀਮ ਨੂੰ ਤੁਸੀਂ ਹਾਸਲ ਕਰੋ ਸੋਖੀ ਹੈ ਕਿੰਤੂ ਪਰੰਤੂ ਚ ਪੈਣ ਦੀ ਲੋੜ ਨਹੀਂ ਇਨਸਾਨੀਅਤ ਦਾ ਦਰਸ ਇੱਕ ਦੂਜੇ ਦੀ ਤੜਪ ਇੱਕ ਦੂਜੇ ਨਾਲ ਪਿਆਰ ਕੋਈ ਵੀ ਮਜ਼ਹਬ ਹੋਵੇ ਇਹੀ ਬਾਬਾ ਜੀ ਦਾ ਪੈਗਾਮ ਸੀ ਤੇ ਭਾਈ ਮਰਦਾਨਾ ਦੀ ਦੀ ਅੰਸਪੰਸ ਹੁੰਦੇ ਆ ਅਸੀਂ ਇਹੀ ਪੈਗਾਮ ਤੁਹਾਨੂੰ ਵੀ ਦਵਾਂਗੇ ਜੀ ਜੀ ਬਹੁਤ ਸ਼ੁਕਰੀਆ ਕੁਝ ਕਹਿਣਾ ਚਾਹੋਗੇ ਨਾਲ ਖੜੇ ਹੋਏ ਹਾਂ ਬਟ ਕਿਉਂਕਿ ਵੱਡੇ ਭਾਗ ਸਮਝਦੇ ਆ ਸਾਰੇ ਪੰਜਾਬ ਦੇ ਵਿੱਚ ਵੀ ਅਸੀਂ ਉਹਨਾਂ ਦੇ ਨਾਲ ਖੜ ਕੇ ਬੰਚਦੇ ਨਾ ਕਿ ਮਹਿਸੂਸ ਹੋ ਰਿਹਾ ਹੁਣ ਤੁਸੀਂ ਨਾਲ ਦੇ ਨਾਲ ਮਹਿਸੂਸ ਹੋ ਰਿਹਾ ਵੀ ਇਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੈ ਮਨ ਨੂੰ ਵੀ ਸਾਨੂੰ ਇਹ ਮਰਦਾਨਾ ਜੀ ਅੰਸ ਤੋਂ ਮਿਲੇ ਨੇ ਪਰਵਾ ਪਿਆਰ ਮਿਲਿਆ ਸਾਨੂੰ ਸਾਰੇ ਪਰਵਾ ਦੀ ਸਹਿਮਤ ਜਨਾਂ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸ਼ੁਕਰੀਆ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਜਿਵੇਂ ਸਪੋਕਸਮੈਨ ਦਾ ਅੱਗੇ ਵੀ ਕਿਹਾ ਸੀ ਬਹੁਤ ਧੰਨਵਾਦੀਆਂ ਆਜ਼ਾਦ ਹਾਂ ਤੁਹਾਡੇ ਮੀਡੀਆ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਪਿਆਰ ਕਰਦੇ ਹੋ ਔਰ ਹਾਈਲਾਈਟ ਕਰਦੇ ਹੋ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਲਾ ਵਿੱਚ ਰੱਖੇ ਨਾਮਦਾਦ ਬਖਸ਼ੇ ਔਰ ਤਰਕੀਆਂ ਦਵੇ ਖੁਸ਼ੀਆਂ ਤੇ ਖੇਰੇ ਬਖਸ਼ੇ ਬਾਬਾ ਲਾਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਭਾਈ ਸਾਹਿਬ ਜੀ ਸਾਡੇ ਨਾਲ ਸਿੱਗੇ ਇਹ ਪਾਈ ਮਰਦਾਨਾ ਜੀ ਦੀ ਅਨਸ਼ਵਾਸਚੋਂ ਨੇ ਤਾਂ ਲਗਾਤਾਰ ਕੀਰਤਨ ਵੀ ਕਰਦੇ ਨੇ ਸੰਗਤ ਪਿਆਰੀ ਵੀ ਕਰਦੀ ਹੈ ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਤੁਸੀਂ ਵੀ ਇਸ ਤਸਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਜੋ ਇਹਨਾਂ ਨੇ ਮੈਸੇਜ ਦਿੱਤਾ ਸੁਨੇਹਾ ਦਿੱਤਾ ਪਿਆਰ ਮੁਹੱਬਤ ਦਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਮੁਹੱਬਤ ਦੀ ਗੱਲ ਕਰਕੇ ਗਏ ਪਿਆਰ ਦੀ ਗੱਲ ਕਰਕੇ ਤਾਂ ਸਾਨੂੰ ਵੀ ਇਹੀ ਚਾਹੀਦਾ ਪਰ ਇੱਕ ਤਾਰ ਹੈ ਜਿਹੜੀ ਵਿਚਾਲੇ ਆ ਜਾਂਦੀ ਹੈ ਉਹ ਵੀ ਦੂਰ ਹੋਣੀ ਚਾਹੀਦੀ ਹੈ ਉਹ ਹਟ ਜੇ ਤਾਂ ਇੱਕ ਦੂਜੇ ਨੂੰ ਜੱਫੀਆਂ ਪਾ ਸਕੀਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਕੈਮਰਾ ਸਹਾਯੋਗ ਦੇ ਦਿੱਤੀ ਧੰਨਵਾਦ